ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z News। ਚਰਚਾ ਦਾ ਵਿਸ਼ਾ ਦੇਖੀ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਸਿਆਸਤ ਦੇ ਨਾਲ ਜੁੜੇ ਕੁਝ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ News Editor Varinder ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਰਤੀ ਜੀ, ਔਰ S M Z News ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਵਰਿੰਦਰ ਜੀ, ਨਵਜੋਤ ਸਿੰਘ ਸਿੱਧੂ ਨੂੰ ਜਿਸ ਤਰੀਕੇ ਨਾਲ ਪ੍ਰਧਾਨਗੀ ਮਿਲੀ ਹੈ, ਉਹ ਪਟਿਆਲਾ ਤੋਂ ਅੰਮ੍ਰਿਤਸਰ ਗਏ ਨੇ, ਉੱਥੇ ਉਹਨਾਂ ਦਾ ਬਹੁਤ ਵਧੀਆ ਸਵਾਗਤ ਕੀਤਾ ਗਿਆ ਤੇ ਭਰਵਾਂ ਹੁੰਗਾਰਾ ਮਿਲਿਆ, ਤੁਹਾਡਾ ਕੀ ਵਿਚਾਰ ਹੈ?
ਆਰਤੀ ਜੀ, ਦੋ ਤਿੰਨ ਦਿਨ ਹੋ ਗਏ ਨੇ ਲਗਾਤਾਰ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਹੋਇਆ ਹੈ ਨਵਜੋਤ ਸਿੰਘ ਸਿੱਧੂ ਦੇ ਖੇਮੇ ਦੇ ਵਿੱਚ, ਲੱਡੂਆਂ ਤੇ ਲੱਡੂ ਖਵਾਏ ਜਾ ਰਹੇ ਨੇ, ਤੇ ਮੈਂ ਕਹਿੰਦਾ ਕਿ ਸੋਚਦਾ ਕਿਤੇ ਸ਼ਾਇਦ ਜਿਹੜੇ ਸਿੱਧੂ ਖੇਮੇ ਦੇ ਹੈਗੇ ਨੇ ਬੰਦੇ, ਉਹਨਾਂ ਦਾ ਸ਼ੂਗਰ ਲੈਵਲ ਕਿਤੇ ਜ਼ਿਆਦਾ ਨਾ ਹੋ ਜੇ, ਜਿਸ ਤਰੀਕੇ ਨਾਲ ਲੱਡੂ ਵੰਡੇ ਜਾ ਰਹੇ ਨੇ।
ਜੀ ਜੀ ਜੀ
ਖੈਰ, ਖੁਸ਼ੀ ਦਾ ਮਾਹੌਲ ਆ ਉਸ ਖੇਮੇ ਦੇ ਵਿੱਚ ਪੂਰੀ ਤਰੀਕੇ ਦੇ ਨਾਲ, ਔਰ ਜਿਸ ਤਰੀਕੇ ਦੇ ਨਾਲ ਉਹ ਕੱਲ੍ਹ ਪਟਿਆਲੇ ਤੋਂ ਅੰਮ੍ਰਿਤਸਰ ਗਏ ਨੇ ਤੇ ਰਸਤੇ ਦੇ ਵਿੱਚ ਪੜਾਅ ਪਾਉਂਦੇ ਗਏ ਨੇ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਦੋਰਾਹੇ ਹੋ ਗਏ ਹੈ ਨਾ, ਉੱਥੇ ਵੀ ਲੁਧਿਆਣੇ ਤੋਂ ਵੀ ਇੱਕ ਦੋ ਜਿਹੜੇ ਗਏ ਸੀ ਸਮਰਥਕ ਗਏ ਸੀ ਆਪਣੇ ਪੂਰੇ ਦੇ ਪੂਰੇ ਲਾਵ ਲਸ਼ਕਰ ਦੇ ਨਾਲ, ਉੱਥੇ ਉਹਨਾਂ ਦਾ ਸਵਾਗਤ ਕੀਤਾ।
ਜੀ ਜੀ
ਫਿਰ ਰਸਤੇ 'ਚ ਖਟਕੜ ਕਲਾਂ ਵੀ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਸ਼ਹਿਰ ਦੇ ਵਿੱਚ ਹੈ ਨਾ, ਅਤੇ ਉਸੇ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਜਲੰਧਰ ਵੀ ਗਏ ਨੇ।
ਜੀ
ਜਲੰਧਰ ਵੀ ਉੱਥੇ ਉਹਨਾਂ ਨੇ ਅਵਤਾਰ ਹੈਨਰੀ ਦੇ ਪੈਟਰੋਲ ਪੰਪ 'ਤੇ ਪਹੁੰਚੇ, ਉੱਥੇ ਵੀ ਉਹਨਾਂ ਦਾ ਸਵਾਗਤ ਕੀਤਾ ਗਿਆ। ਮੀਂਹ ਸੀਗਾ, ਇੰਨਾ ਮੀਂਹ ਹੋਣ ਦੇ ਬਾਵਜੂਦ ਵੀ ਸਮਰਥਕ ਜਿਹੜੇ ਸੀ ਬੜੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਔਰ ਉਹਨਾਂ ਦਾ ਸਵਾਗਤ ਕੀਤਾ। ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅੰਮ੍ਰਿਤਸਰ ਪਹੁੰਚੇ ਨੇ, ਅੰਮ੍ਰਿਤਸਰ ਦੇ ਵਿੱਚ ਵੀ ਉੱਥੇ ਉਹਨਾਂ ਦਾ ਕਾਫੀ ਭਰਵਾਂ ਸਵਾਗਤ ਹੋਇਆ। ਮੈਂ ਸਮਝਦਾ ਕਿ ਬਹੁਤ ਜ਼ਿਆਦਾ ਮੀਂਹ ਦੇ ਬਾਵਜੂਦ ਵੀ ਬਹੁਤ ਜ਼ਿਆਦਾ ਲੋਕ ਉੱਥੇ ਪਹੁੰਚੇ ਹੋਏ ਸੀਗੇ ਔਰ ਲੋਕ ਬਹੁਤ ਸਾਰੇ ਮੈਂ ਕਹਿੰਦਾ ਹਾਰ, ਫੁੱਲਾਂ ਦੇ ਹਾਰ ਪਾ ਰਹੇ ਸੀ, ਪਟਾਕੇ ਚਲਾ ਰਹੇ ਸੀਗੇ, ਔਰ ਇਸ ਦੇ ਨਾਲ ਨਾਲ ਮਤਲਬ ਜੋ ਉੱਥੇ ਜੋ ਮਾਹੌਲ ਬਣਿਆ ਹੋਇਆ ਸੀਗਾ, ਇੱਕ ਨਵਾਂ ਜੋਸ਼ ਜਿਹੜਾ ਸੀਗਾ ਉਹ ਲੋਕਾਂ ਦੇ ਵਿੱਚ ਆਇਆ ਹੋਇਆ ਸੀਗਾ, ਇੱਕ ਤਬਦੀਲੀ ਉਹਨਾਂ ਨੂੰ ਨਜ਼ਰ ਆ ਰਹੀ ਸੀਗੀ।
ਜੀ
ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ, ਤੇ ਮੈਨੂੰ ਲੱਗਦਾ ਕਿ ਸ਼ਾਇਦ ਲੋਕ ਤਬਦੀਲੀ ਚਾਹੁੰਦੇ ਵੀ ਸੀਗੇ ਕਿ ਤਬਦੀਲੀ ਕੁਛ ਹੋਵੇ, ਕਿਉਂਕਿ ਪਿਛਲੇ ਸਾਢੇ ਚਾਰ ਸਾਲ ਹੋ ਗਏ, ਸਾਢੇ ਚਾਰ ਸਾਲ ਤੋਂ ਵੱਧ ਹੀ ਹੋ ਚੱਲੇ ਨੇ ਕਿ PUNJAB ਦੇ ਵਿੱਚ ਜੋ ਮਾਹੌਲ ਬਣਿਆ ਹੋਇਆ ਉਸ ਤਰੀਕੇ ਦੇ ਨਾਲ ਆਪਾਂ ਜੇ ਗੱਲ ਕਰੀਏ ਤੇ ਉੱਥੇ ਬਿਲਕੁਲ ਵੀ ਮਤਲਬ ਕਿ ਤਬਦੀਲੀ ਕੋਈ ਨਹੀਂ ਸੀ।
ਜੀ
ਉਹੀ ਮਤਲਬ ਮਾਹੌਲ ਜਿਹੜਾ ਸੀ ਬੜਾ ਢਿੱਲ-ਮੁੱਲ ਮਾਹੌਲ ਸੀਗਾ, ਕੋਈ ਤਰੱਕੀ ਜਾਂ ਕੋਈ ਇਹੋ ਜਿਹਾ ਮਾਹੌਲ ਨਜ਼ਰ ਨਹੀਂ ਸੀ ਆ ਰਿਹਾ।
ਇੱਕ ਤਰਫ ਜਿੱਥੇ ਨਵਜੋਤ ਸਿੰਘ ਸਿੱਧੂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ, ਹੁੰਗਾਰਾ ਮਿਲਦਾ ਪਿਆ, ਉੱਥੇ ਹੀ ਦੂਜੇ ਪਾਸੇ CAPTAIN AMRINDER SINGH ਨੇ ਜਿੱਦ ਫੜੀ ਹੋਈ ਹੈ ਕਿ ਉਹ ਮੇਰੇ ਤੋਂ ਜਨਤਕ ਹੋ ਕੇ ਮਾਫੀ ਮੰਗਣ। ਕੀ ਇਹ ਵਾਜਿਬ ਹੈ?
ਦੇਖੋ ਆਰਤੀ ਜੀ, ਗੱਲ ਇਹ ਹੈ ਕਿ ਸਿੱਧੂ ਨੇ ਜਿਹੜੇ ਪੁਆਇੰਟ ਚੱਕੇ ਸੀ
ਜੀ
ਜੋ ਉਹਨਾਂ ਨੇ ਗੱਲ ਕੀਤੀ ਸੀਗੀ, ਮੇਰਾ ਨਿੱਜੀ ਵਿਚਾਰ ਹੈ ਕਿ ਉਹ ਪੁਆਇੰਟ ਬਿਲਕੁਲ ਵਾਜਬ ਸੀਗੇ।
ਜੀ, ਜੀ।
ਬੇਅਦਬੀ ਦਾ ਮੁੱਦਾ ਸੀ, ਚਾਹੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੋ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਾ ਕਰਨ ਦਾ ਮੁੱਦਾ ਸੀ।
ਜੀ, ਜੀ।
ਨਵਜੋਤ ਸਿੰਘ ਸਿੱਧੂ ਨੇ ਮੁੱਦੇ ਦੀ ਗੱਲ ਕੀਤੀ ਹੈ ਔਰ ਇੱਕ ਆਪਣੀ ਸਰਕਾਰ ਦੇ ਵਿੱਚ ਰਹਿੰਦੇ ਹੋਏ ਹੀ ਆਪਣੀ ਸਰਕਾਰ ਦੇ ਫੈਸਲਿਆਂ ਨੂੰ ਜਾਂ ਜੋ ਕੰਮ ਨਹੀਂ ਠੀਕ ਕੀਤੇ ਸਰਕਾਰ ਨੇ, ਉਹਨਾਂ ਉੱਤੇ ਉਂਗਲੀ ਚੱਕਣਾ, ਮੈਂ ਕਹਿੰਦਾ ਇੱਕ ਵਾਜਬ ਗੱਲ ਕੀਤੀ ਸੀ।
ਜੀ। ਜੀ।
ਔਰ ਜਿਸ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰੀਏ ਕਿ ਕੱਲ੍ਹ ਵੀ ਪਰਸੋਂ ਵੀ ਮਾਹੌਲ ਬਣਿਆ ਸੀਗਾ ਕਿ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਕੋਠੇ ਤੋਂ ਥੋੜ੍ਹੀ ਦੂਰ ਹੀ ਸੈਕਟਰ ਦੋ ਦੋ ਦੇ ਵਿੱਚ ਉੱਥੇ ਪੂਰਾ ਮਤਲਬ ਕਿ ਪੈਂਤੀ ਵਿਧਾਇਕ ਸੀਗੇ, ਵਿਧਾਇਕ ਕੁਛ ਮੰਤਰੀ ਸੀਗੇ ਔਰ ਸੁਨੀਲ ਜਾਖੜ ਵੀ ਉੱਥੇ ਸੀਗੇ।
ਜੀ,
ਔਰ ਉਸ ਤੋਂ ਇਲਾਵਾ ਜਿਸ ਤਰੀਕੇ ਦਾ ਮਾਹੌਲ ਬਣਿਆ ਸੀ, ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਵਿੱਚ ਦੋ ਤਿੰਨ ਮੰਤਰੀ ਸੀ, ਧਰਮ ਆਪਣੇ ਸਾਧੂ ਸਿੰਘ ਧਰਮਸੋਤ ਹੋ ਗਏ, ਠੀਕ ਹੈ ਜੀ, ਕਿ ਆਪਣੇ ਉਸ ਤੋਂ ਬਾਅਦ ਬ੍ਰਹਮ ਮਹਿੰਦਰਾ ਜੀ ਸੀਗੇ ਕਿ ਤੇ ਰਾਣਾ ਕੇਪੀ ਸੀਗੇ, ਠੀਕ ਹੈ।
ਜੀ, ਜੀ,
ਔਰ ਜਿਸ ਤਰੀਕੇ ਦੇ ਨਾਲ ਉੱਥੇ ਬੈਠਕਾਂ ਦਾ ਦੌਰ ਜਾਰੀ ਸੀਗਾ, ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਅਸੀਂ ਤੇ ਜੀ ਆਪਣੀ ਅਗਰ ਆਪਾਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਸੂਬੇ ਦੇ ਵਿੱਚ ਜੋ ਹੋਣਾ ਚਾਹੀਦਾ ਜਾਂ ਜੋ ਤਰੱਕੀ ਉਸ ਦੇ ਵਾਸਤੇ ਵਿਚਾਰ ਵਟਾਂਦਰਾ ਕਰ ਰਹੇ ਸੀਗੇ। ਫਿਰ ਜਿਸ ਤਰੀਕੇ ਦੇ ਨਾਲ ਇਹ ਗੱਲਾਂ ਸੁਣੀਆਂ ਜਾ ਰਹੀਆਂ ਸੀਗੀਆਂ ਕਿ ਸ਼ਾਇਦ ਨਵਜੋਤ ਸਿੰਘ ਸਿੱਧੂ ਕੈਪਟਨ ਅਮਰਿੰਦਰ ਸਿੰਘ ਕੋਲ ਜਾਣਗੇ ਕਿਉਂਕਿ ਪ੍ਰੋਟੋਕਾਲ ਸੀਗਾ। ਹੁਣ ਦੂਜੇ ਪਾਸੇ ਆਪਾਂ ਜੇ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ, ਕੈਪਟਨ ਅਮਰਿੰਦਰ ਸਿੰਘ ਅੜੇ ਹੋਏ ਨੇ ਕਿ ਨਵਜੋਤ ਸਿੰਘ ਸਿੱਧੂ ਮੇਰੇ ਤੋਂ ਜਨਤਕ ਹੋ ਕੇ ਮਾਫੀ ਮੰਗਣ।
ਜੀ
ਇੱਕ ਚੀਜ਼ ਹੁੰਦੀ ਹੈ ਕਿ ਹਾਂ ਵੀ ਮੇਰੇ ਕੋਲ ਆਏ ਨੇ, ਮੇਰੇ ਕੋਲ ਸੌਰੀ ਫੀਲ ਕਰਨ, ਜਿੱਦਾਂ ਇਹਨਾਂ ਦਾ ਰਿਸ਼ਤਾ ਦੱਸਿਆ ਜਾ ਰਿਹਾ ਸੀਗਾ, ਕਹਿੰਦੇ ਜੀ ਪਿਓ ਪੁੱਤ ਵਰਗਾ ਰਿਸ਼ਤਾ ਇਹਨਾਂ ਦਾ, ਠੀਕ ਹੈ।
ਜੀ ਬਿਲਕੁਲ ਜੀ,
ਹੁਣ ਉਹ ਕਹਿੰਦੇ ਨੇ ਵੀ ਜਨਤਕ ਹੋ ਕੇ ਮਾਫੀ ਮੰਗਣ, ਕਿ ਸਾਰਿਆਂ ਦੇ ਸਾਹਮਣੇ ਮਾਫੀ ਮੰਗਣ ਵੀ ਜੋ ਉਹਨਾਂ ਨੇ ਟਵੀਟ ਕੀਤੇ ਸੀ।
ਜੀ।
ਪਰ ਜੇ ਦੇਖਿਆ ਜਾਵੇ ਟਵੀਟ ਆਰਤੀ ਜੀ, ਉਹਨਾਂ ਨੇ ਟਵੀਟ ਜਿਹੜੇ ਆ ਪਰਸਨਲ ਤੌਰ ਤੇ ਨਹੀਂ ਸੀ ਕੀਤੇ ਕੈਪਟਨ ਅਮਰਿੰਦਰ ਸਿੰਘ ਨੂੰ, ਜੋ ਕੰਮ ਹੋਣੇ ਚਾਹੀਦੇ ਸੀ ਉਹਨਾਂ ਦੇ ਮੁਤਲਕ ਟਵੀਟ ਕੀਤੇ ਹੈ ਕਿ ਲੋਕ ਪਰੇਸ਼ਾਨ ਨੇ, ਕਿਉਂਕਿ ਜੇ ਸਰਕਾਰ ਦਾ ਵੱਡਾ ਮੁਖੀ ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕਰਦਾ, ਸਰਕਾਰ ਦੇ ਲਈ ਕੰਮ ਨਹੀਂ ਕਰਦਾ, ਤੇ ਚਾਹੇ ਛੋਟਾ ਵਿਧਾਇਕ ਹੈ ਚਾਹੇ ਕਾਉਂਸਲਰ ਹੈ, ਆਮ ਪਬਲਿਕ ਨੇ ਤੇ ਦੋਸ਼ ਦੇਣਾ ਹੀ ਹੈ, ਭਾਈ ਤੁਸੀਂ ਤੇ ਕੰਮ ਹੀ ਨਹੀਂ ਕੀਤੇ, ਉਹ ਤੇ ਸਾਰਿਆਂ ਨੂੰ ਦੋਸ਼ ਮੜ੍ਹਨਾ ਹੀ ਹੈ ਸਰ।
ਜੀ ਜੀ, ਜੀ, ਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਮੈਂ ਸਮਝਦਾ ਕਿ ਇਸ ਦੇ ਨਾਲ ਹੀ ਜਿਸ ਤਰੀਕੇ ਨਾਲ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਹੋਰਾਂ ਨੇ ਗੱਲ ਕੀਤੀ ਹੈ, ਸੁਖ ਸਰਕਾਰੀਆ ਨੇ ਗੱਲ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੂਸਰੇ ਪ੍ਰਤਾਪ ਸਿੰਘ ਬਾਜਵਾ ਨੂੰ, ਸੁਖਪਾਲ ਸਿੰਘ ਖਹਿਰਾ ਦੀਆਂ ਗੱਲਾਂ ਨੂੰ ਔਰ ਹੋਰ ਤੁਸੀਂ ਤੁਸੀਂ ਮਾਫੀ ਦਿੱਤੀ ਹੈ, ਤੇ ਇਹ ਚੀਜ਼ ਨੂੰ ਤੁਸੀਂ ਭੁੱਲ ਜਾਣਾ ਚਾਹੀਦਾ, ਤੁਹਾਨੂੰ ਭੁੱਲ ਕੇ ਇੱਕ ਦੂਜੇ ਦੇ ਨਾਲ ਲੱਗ ਕੇ ਤੇ ਤਰੱਕੀ ਕਰਨੀ ਚਾਹੀਦੀ ਸੂਬੇ ਦੀ, ਕਿਉਂਕਿ ਹਾਈ ਕਮਾਨ ਵੀ ਇਹ ਚਾਹੁੰਦੀ ਸੀਗੀ ਕਿ ਸੂਬੇ ਦੇ ਵਿੱਚ ਤਰੱਕੀ ਹੋਵੇ, ਸੂਬੇ ਦੇ ਲੋਕ ਜੋ ਹੈਗੇ ਨੇ ਉਹ ਦੁਬਾਰਾ ਸਰਕਾਰ ਸੂਬੇ ਦੇ ਵਿੱਚ ਆਵੇ।
ਜੀ, ਜੀ, ਜੀ,
ਪਰ ਹੁਣ ਸਰਕਾਰ ਕਿਸ ਤਰੀਕੇ ਦੇ ਨਾਲ, ਕਿਸ ਮੂੰਹ ਦੇ ਨਾਲ ਅੱਗੇ ਮਤਲਬ ਸਰਕਾਰ ਚੁਣਨਗੇ ਲੋਕ, ਉਹ ਕਿਸ ਮੂੰਹ ਦੇ ਨਾਲ ਲੋਕਾਂ ਕੋਲ ਜਾਣਗੇ ਆਗੂ? ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ, ਮੈਂ ਨਹੀਂ ਸਮਝਦਾ ਵਾਜਬ ਹੈ ਕਿ ਇਹ ਕਹਿਣਾ ਵੀ ਮਾਫੀ ਮੰਗੇ। ਪਹਿਲੀ ਗੱਲ ਤਾਂ ਤੁਸੀਂ ਤੁਹਾਡਾ ਕਸੂਰ ਹੈ ਹੀ ਹੈ, ਮੁਖੀ ਦਾ ਕਸੂਰ ਤੇ ਮੈਂ ਮੰਨਣਾ ਹੀ ਹੈ ਕਿ CAPTAIN ਅਮਰਿੰਦਰ ਸਿੰਘ ਆਰਤੀ ਜੀ ਉਹ ਮੁੱਖ ਮੰਤਰੀ ਨੇ ਜਿਹੜੇ ਕਦੀ ਆਪਣੇ ਦਫ਼ਤਰ ਤੇ ਨਹੀਂ ਜਾਂਦੇ।
ਜੀ।
ਸਰਕਾਰੀ ਕੋਠੀ ਦੀ ਬਜਾਏ ਇਹਨਾਂ ਨੇ ਆਪਣਾ ਨਿੱਜੀ ਉੱਥੇ ਸਿਸਵਾਂ ਦੇ ਵਿੱਚ ਫਾਰਮ ਹਾਊਸ ਬਣਾਇਆ, ਉੱਥੋਂ ਬਾਹਰ ਹੀ ਨਹੀਂ ਨਿਕਲਦੇ।
ਜੀ। ਜੀ।
ਲੋਕਾਂ ਦੀਆਂ ਗੱਲਾਂ ਦੁੱਖ ਦਰਦ ਦੇ ਬਹੁਤ ਦੂਰ ਦੀ ਗੱਲ ਆ ਸੁਣਨਾ। ਵਿਧਾਇਕ ਜਾਂਦੇ ਨੇ, ਮੰਤਰੀ ਜਾਂਦੇ ਨੇ। ਅੱਜ ਤੋਂ ਜੇ ਆਪਾਂ ਪੁਰਾਣੀ ਗੱਲ ਕਰੀਏ, ਹੁਣ ਤੇ ਥੋੜੇ ਬਹੁਤੇ ਨੂੰ ਮਿਲਣਾ ਸ਼ੁਰੂ ਕਰ ਦਿੱਤਾ, ਕਿਉਂਕਿ ਹੁਣ ਪਤਾ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੇ, ਮਿਲਣਾ ਗਿਲਣਾ।
ਜੀ।
ਜੇ ਆਪਾਂ ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ, ਸਾਲ ਡੇਢ ਸਾਲ ਪੁਰਾਣੀ ਗੱਲ ਕਰੀਏ ਤੇ ਕਰੋਨਾ ਤੋਂ ਪਹਿਲਾਂ ਦੀ ਗੱਲ ਕਰੀਏ, ਤੇ ਮੈਂ ਕਹਿੰਦਾ ਬਹੁਤ ਸਾਰੇ ਵਿਧਾਇਕ ਇਹੋ ਜਿਹੇ ਕਹਿੰਦੇ ਸੀ, ਬਾਹਰ ਖੜੇ ਰਹਿੰਦੇ ਸੀ, ਇਹਨਾਂ ਦੀ ਕੋਠੀ 'ਚ ਜਾਂਦੇ ਸੀ, ਕੈਪਟਨ ਸਾਹਿਬ ਅੰਦਰ ਬਾਹਰ ਵੀ ਨਹੀਂ ਸੀ ਨਿਕਲਦੇ।
ਜੀ। ਜੀ।
ਲੋਕਾਂ ਦੇ ਨਾਲ ਵਿਚਰਨਾ, ਲੋਕਾਂ ਦੇ ਨਾਲ ਮਿਲਣਾ ਤੇ ਬੜੀ ਦੂਰ ਦੀ ਗੱਲ ਸੀ।
ਬਿਲਕੁਲ।
ਹੁਣ ਇਹ ਜਿਹੜੀਆਂ ਸਭ ਚੀਜ਼ਾਂ ਨੇ ਨਾ, ਜਿਸ ਤਰੀਕੇ ਦੇ ਨਾਲ ਪਹਿਲਾਂ ਹੁੰਦਾ ਸੀ ਮੋਨਾਰਕੀ ਸਿਸਟਮ ਰਾਜੇ ਮਹਾਰਾਜਿਆਂ ਦਾ, ਵੀ ਇਹ ਅਸੀਂ ਰਾਜੇ ਮਹਾਰਾਜੇ ਹਾਂ, ਅਸੀਂ ਆਪਣੀ ਮਨਮਰਜ਼ੀ ਕਰਾਂਗੇ। ਇੱਥੇ ਮਨਮਰਜ਼ੀ ਨਹੀਂ ਕਰਨ ਹੋਣੀ। ਕਿਉਂ? ਇੱਥੇ ਜਿਹੜੀ ਹੈ ਤੁਹਾਨੂੰ ਤਨਖਾਹ ਦਿੱਤੀ ਜਾ ਰਹੀ ਹੈ, ਤਨਖਾਹ ਲੋਕਾਂ ਵੱਲੋਂ ਦਿੱਤੀ ਜਾ ਰਹੀ ਹੈ, ਟੈਕਸ ਪੇਅਰ ਦੇ ਪੈਸੇ ਦੇ ਨਾਲ ਤੁਹਾਨੂੰ ਤਨਖਾਹ ਮਿਲਦੀ ਹੈ, ਲੋਕਾਂ ਦੇ ਕੰਮ ਕਰਨ ਵਾਸਤੇ ਤਨਖਾਹ ਮਿਲਦੀ ਹੈ, ਤੁਹਾਨੂੰ ਆਪਣੇ ਮਹਿਲ ਦੇ ਵਿੱਚ ਐਸ਼ੋ ਆਰਾਮ ਕਰਨ ਵਾਸਤੇ ਤਨਖਾਹ ਨਹੀਂ ਮਿਲਦੀ।
ਹੂੰ।
ਠੀਕ ਹੈ ਜੀ। ਔਰ ਉਹੋ ਜਿਹੇ ਕੁਝ ਮੈਂ ਸਮਝਦਾ ਕਿ ਲੋਕ ਇਹੋ ਜਿਹੇ ਨੇ ਜਿਹੜੇ ਉਹਨਾਂ ਦੇ ਸਮਰਥਕ ਜਿਹੜੇ ਨੇ, ਉਹਨਾਂ ਦੇ ਇਹ ਸਭ ਚੀਜ਼ਾਂ ਦੇ ਉੱਤੇ ਉਹਨਾਂ ਦੇ ਚੱਲ ਰਹੇ ਨੇ ਕਿ ਹਾਂ ਜੋ ਕਰ ਰਹੇ ਨੇ ਠੀਕ ਕਰ ਰਹੇ ਨੇ। ਉਹ ਆਪਣੇ ਵਿਚਾਰ ਨਹੀਂ ਦੇਖਦੇ, ਲੋਕਾਂ ਦੀ ਭਲਾਈ ਨਹੀਂ ਸੋਚਦੇ। ਆਖਰ ਅੱਜ ਤੁਹਾਨੂੰ ਕੋਈ ਆਗੂ ਬਣਾਇਆ ਜਾਂ ਮੁਖੀ ਬਣਾਇਆ ਲੋਕਾਂ ਨੇ, ਤੇ ਉਹਨਾਂ ਦੇ ਕੰਮ ਕਰਨ ਵਾਸਤੇ ਬਣਾਇਆ, ਐਸ਼ੋ ਆਰਾਮ ਕਰਨ ਵਾਸਤੇ ਨਹੀਂ ਬਣਾਇਆ।
ਜੀ। ਜੀ।
ਤੁਸੀਂ ਲੋਕਾਂ ਦੇ ਟੈਕਸ ਪੇਅਰ ਦੇ ਪੈਸੇ ਦੀ ਦੁਰਵਰਤੋਂ ਨਹੀਂ ਕਰ ਸਕਦੇ, ਲੋਕਾਂ ਨੂੰ ਧੋਖਾ ਨਹੀਂ ਦੇ ਸਕਦੇ।
ਜੀ।
ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਬੜੀਆਂ ਜ਼ਰੂਰੀ ਨੇ ਧਿਆਨ 'ਚ ਰੱਖਣ ਯੋਗ।
ਜੀ। NavjotSinghSidhu ਨੂੰ ਪ੍ਰਧਾਨ ਬਣਾਇਆ, ਇਸ ਦੇ ਨਾਲ ਚਾਰ ਕਾਰਜ ਕਰਨੀ ਪ੍ਰਧਾਨ ਵੀ ਨਿਯੁਕਤ ਕੀਤੇ ਗਏ ਆ, ਕੀ ਇਹ ਜ਼ਰੂਰੀ ਸੀ?
ਦੇਖੋ ਆਰਤੀ ਜੀ, ਗੱਲ ਇਹ ਹੈ ਕਿ ਮੈਂ ਸਮਝਦਾ ਕਿ ਪ੍ਰਧਾਨ ਤੇ ਇੱਕ ਹੋਣਾ ਚਾਹੀਦਾ ਜਿਹੜਾ ਕਿ ਜਿਹਦੀ ਦੇਖ ਰੇਖ ਹੇਠ ਸਭ ਚੀਜ਼ਾਂ ਚੱਲਣ।
ਜੀ।
ਤੁਸੀਂ ਆਪਾਂ ਬਾਰ-ਬਾਰ ਉਹੀ ਗੱਲਾਂ ਕਈ ਵਾਰ ਮੈਂ ਕਰਾਂ, ਤਰੱਕੀ ਯਾਫਤਾ ਮੁਲਕਾਂ ਦੇ ਵਿੱਚ ਅਗਰ ਕੋਈ ਪੋਸਟ ਕ੍ਰੀਏਟ ਕੀਤੀ ਜਾਂਦੀ ਹੈ ਨਾ, ਤੇ ਉਹਨਾਂ ਤੋਂ ਪੂਰਾ ਕੰਮ ਲਿਆ ਜਾਂਦਾ ਹੈ।
ਜੀ। ਜੀ।
ਉਹਨਾਂ ਨੂੰ ਪਤਾ ਹੁੰਦਾ ਵੀ ਇਹਦਾ ਇਸ ਬੰਦੇ ਦਾ ਇਹ ਕੰਮ ਹੈ ਔਰ ਅਸੀਂ ਇਸ ਨੂੰ ਇੰਨਾ ਪੇ ਕਰਨਾ, ਇਸ ਤਰੀਕੇ ਦੇ ਨਾਲ ਇਹਦੀ ਅਸੀਂ ਸਾਨੂੰ ਜ਼ਰੂਰਤ ਹੈ।
ਜੀ।
ਇੱਥੇ ਕੀ ਹੈ, ਡੰਮੀ ਸੀਟਾਂ ਬਹੁਤ ਜ਼ਿਆਦੀਆਂ ਬਣਾਈਆਂ ਜਾਂਦੀਆਂ ਨੇ। ਹੁਣ ਕੀ ਹੈ, ਜਿਹੜੀ ਸਿਆਸਤ ਇਸ ਵੇਲੇ PUNJAB ਦੇ ਵਿੱਚ ਵੀ ਹੋ ਰਹੀ ਹੈ ਨਾ, ਉਹ ਜਾਤੀਵਾਦ ਦੇ ਉੱਤੇ ਆਧਾਰਿਤ ਮੈਂ ਸਮਝਦਾ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ, ਕਿਉਂਕਿ ਸਾਡੇ ਮੁਲਕ ਨੂੰ ਕਹਿੰਦੇ ਧਰਮ ਨਿਰਪੱਖ ਦੇਸ਼, ਸੈਕੂਲਰਿਜ਼ਮ, ਸੈਕੂਲਰਿਜ਼ਮ ਇੱਥੇ ਨਜ਼ਰ ਨਹੀਂ ਆ ਰਹੀ।
ਜੀ।
ਅੱਜ ਤੁਸੀਂ ਦੇਖ ਲਓ ਹਰ ਤਬਕੇ ਦਾ ਜਿਹੜਾ ਬੰਦਾ ਹੈ ਉਸ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ।
ਜੀ।
ਠੀਕ ਹੈ ਜੀ। ਆ ਡੈਣੀ ਸਾਹਿਬ ਨੇ ਦਲਿਤ ਵਰਗ ਤੋਂ ਨੇ, ਨਾਗਰਾ ਸਾਹਿਬ ਨੇ ਸਿੱਖ ਨੇ, ਉਸ ਤੋਂ ਬਾਅਦ ਤੁਹਾਡੇ ਪਵਨ ਗੋਇਲ ਨੇ, ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਡੇ ਇਹ ਜਿਹੜੇ ਹੈਗੇ ਨੇ ਸੰਗਤ ਸਿੰਘ ਗਿਲਜੀਆਂ ਸਾਹਿਬ, ਠੀਕ ਹੈ ਜੀ, ਇਹ ਓ ਬੀ ਸੀ ਤੋਂ ਨੇ।
ਜੀ। ਹੂੰ। ਜੀ
ਮਤਲਬ ਹਰ ਵਰਗ ਨੂੰ ਖੁਸ਼ ਕਰਨ ਨੂੰ ਗਿਆ ਵਾਸਤੇ ਇਹ ਇਹਨਾਂ ਦੇ ਜਿਹੜੇ ਪ੍ਰਧਾਨ ਬਣਾਏ ਗਏ ਨੇ ਉਸ ਵਰਗ ਦੇ, ਤਾਂ ਕਿ ਅਸੀਂ ਹਰ ਵਰਗ ਨੂੰ ਖੁਸ਼ ਕਰਕੇ ਵੋਟਾਂ ਲੈ ਸਕੀਏ। ਉਹਨਾਂ ਦਾ ਕੰਮ ਹੋਵੇ ਨਾ ਹੋਵੇ, ਲੋਕਾਂ ਨੂੰ ਇੱਕ ਤਰੀਕੇ ਦੇ ਨਾਲ ਹੋਵੇ ਸਾਡਾ ਬੰਦਾ ਉੱਥੇ ਬੈਠਾ, ਇਸ ਵਰਗ ਦਾ ਬੰਦਾ ਅੱਗੇ ਸਰਕਾਰ ਲੈ ਕੇ ਆਈ ਹੈ। ਉਹਨਾਂ ਦਾ ਕੰਮ ਹੋਵੇ ਜਾਂ ਨਾ ਹੋਵੇ, ਕਿ ਉਹਨਾਂ ਦੇ ਜਿਹੜੇ ਕੀਤੇ ਕੰਮ ਜਾਂ ਫੈਸਲੇ ਜਿਹੜੇ ਨੇ ਉਹ ਲਾਗੂ ਹੋਣੇ ਨੇ। ਹੋਣਾ ਤੇ ਜੋ ਉਹੀ ਹੈ ਜੋ ਨਵਜੋਤ ਸਿੰਘ ਸਿੱਧੂ ਨੇ ਕਰਨਾ ਜਾਂ ਚਾਹਣਾ। ਜਾਂ ਇਹ ਚੀਜ਼ ਹੋ ਸਕਦੀ ਸੀ ਕਿ ਇਸ ਤਰੀਕੇ ਨਾਲ ਕਿ ਭਾਈ ਮਾਝਾ ਹੈਗਾ, ਮਾਝੇ ਦੇ ਖੇਤਰ ਦੇ ਵਿੱਚ ਇੱਕ ਤੁਸੀਂ ਉਹ ਬੰਦਾ ਬਣਾ ਦਿਓ ਜਿਹੜਾ ਕਾਰਜਕਾਰੀ ਪ੍ਰਧਾਨ ਬਣਾ ਦਿਓ ਤੇ ਉਹਦੀ ਦੇਖ ਰੇਖ ਹੇਠ ਸਾਰੇ ਫੈਸਲੇ ਲਏ ਜਾਣ, ਮਾਝੇ ਦੇ ਫੈਸਲੇ ਉਹ ਲੈ ਕੇ ਆਪਣੀ ਰਿਪੋਰਟ ਜਿਹੜੀ ਆ ਉਹ ਪ੍ਰਧਾਨ ਨੂੰ ਸੌਂਪੇ ਵੀ ਇਹ ਚੀਜ਼ਾਂ ਇੱਥੇ ਜ਼ਰੂਰਤ ਨੇ, ਇੱਥੇ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਐਦਾਂ ਦੇ ਬੰਦੇ ਇੱਥੇ ਆਉਣੇ ਚਾਹੀਦੇ। ਉਸੇ ਤਰੀਕੇ ਨਾਲ ਮਾਲਵੀ ਖੇਤਰ ਦੇ ਵਿੱਚ ਵੱਡਾ ਏਰੀਆ, ਮਾਲਵੇ 'ਚ ਦੋ ਪ੍ਰਧਾਨ ਲਾ ਦਿੰਦੇ, ਇੱਕ ਪ੍ਰਧਾਨ ਲਾ ਦਿੰਦੇ ਦੁਆਬੇ ਦੇ ਖੇਤਰ ਦੇ ਵਿੱਚ, ਵੀ ਉੱਥੋਂ ਦੇ ਲੋਕਾਂ ਦੀਆਂ ਸਮੱਸਿਆਵਾਂ ਕੀ ਨੇ, ਲੋਕ ਕੀ ਚਾਹੁੰਦੇ ਨੇ, ਕਿਸ ਤਰੀਕੇ ਦਾ ਆਗੂ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ, ਉੱਥੇ ਉੱਥੇ ਸਭ ਚੀਜ਼ਾਂ ਕਰਕੇ ਉਹ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਰਿਪੋਰਟ ਅੱਗੇ ਪੇਸ਼ ਕਰਨ। ਪਰ ਇੱਥੇ ਸਿਰਫ ਡੰਮੀ ਸੀਟਾਂ ਬਣਾਈਆਂ ਗਈਆਂ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਕਾਰਜਕਾਰੀ ਪ੍ਰਧਾਨਾਂ ਦਾ, ਜੋ ਮੇਰਾ ਮੈਨੂੰ ਸਮਝ ਆਉਂਦੀ ਹੈ, ਸਿਰਫ ਖੁਸ਼ ਕਰਨ ਵਾਸਤੇ, ਆਪਣੇ ਖੇਮੇ ਨੂੰ ਮਜ਼ਬੂਤ ਕਰਨ ਵਾਸਤੇ ਹਾਈ ਕਮਾਂਡ ਵੱਲੋਂ ਵੀ ਲਾਈਆਂ ਗਈਆਂ ਨੇ ਇਹ ਸਭ ਚੀਜ਼ਾਂ ਕਿ ਜਿਹੜੇ ਅਲੱਗ-ਅਲੱਗ ਤਬਕੇ ਦੇ ਲੋਕ ਨੇ ਉਹਨਾਂ ਨੂੰ ਖੁਸ਼ ਕੀਤਾ ਜਾਵੇ।
ਜੀ ਇਹ ਵੀ ਗੱਲ ਖਬਰ ਸੁਣਨ ਨੂੰ ਆ ਰਹੀ ਕਿ CAPTAIN AMRINDER SINGH ਨੇ ਹੁਣ ਖਜ਼ਾਨਿਆਂ ਦੇ ਵੀ ਮੂੰਹ ਖੋਲ ਦਿੱਤੇ ਨੇ।
ਦੇਖੋ, ਗੱਲ ਇਹ ਹੈ ਕਿ ਅੱਜ ਵੀ ਮੈਂ ਦੇਖ ਰਿਹਾ ਸੀਗਾ, ਵੈਸੇ ਤਾਂ ਕਾਫੀ ਦਿਨਾਂ ਤੋਂ ਦੇਖ ਰਿਹਾ ਕਿ ਬੜੇ ਬੜੇ ਵੱਡੇ ਬੋਰਡ ਲੱਗੇ ਆ ਜੀ, ਅਸੀਂ ਜੀ ਇੰਨੇ ਜਿਹੜੇ ਆ ਗੈਂਗਸਟਰ ਫੜ ਲਏ, ਅਸੀਂ ਇੰਨੇ ਨਸ਼ਾ ਤਸਕਰ ਫੜ ਲਏ, ਅਸੀਂ ਚੌਦਾਂ ਹਜ਼ਾਰ ਨੌ ਸੌ ਸਤਵੰਜਾ ਸਕੂਲ ਜਿਹੜੇ ਨੇ ਸਰਕਾਰੀ, ਉਹਨਾਂ ਨੂੰ ਇੰਗਲਿਸ਼ ਮਾਧਿਅਮ ਦਾ ਉਹਦੇ ਉਹਨਾਂ 'ਚ ਪੜ੍ਹਾਈ ਸ਼ੁਰੂ ਕਰਵਾਤੀ, ਇੰਨਾ ਕੁਛ ਇਹ ਕਰ ਦਿੱਤਾ।
ਜੀ ਜੀ ਜੀ
ਬੋਰਡ ਲਾਉਣ ਦੀ ਲੋੜ ਨਹੀਂ ਪੈਂਦੀ ਜਦੋਂ ਧਰਾਤਲ ਪੱਧਰ ਤੇ ਕੰਮ ਕੀਤੇ ਹੋਣ, ਲੋਕਾਂ ਨੂੰ ਪਤਾ ਹੁੰਦਾ, ਲੋਕਾਂ ਨੂੰ ਬੋਰਡ ਲਾ ਕੇ ਦੱਸਣ ਦੀ ਲੋੜ ਨਹੀਂ ਹੁੰਦੀ ਇਹ ਸਭ ਚੀਜ਼ਾਂ ਨੂੰ।
ਜੀ ਜੀ
ਹੁਣ ਗੱਲ ਇੱਦਾਂ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਸਾਢੇ ਚਾਰ ਸਾਲ ਤੋਂ ਸਮਾਂ ਵੱਧ ਹੋ ਚੱਲਿਆ, ਠੀਕ ਹੈ, ਆ ਜੁਲਾਈ ਦਾ ਮਹੀਨਾ, ਅੱਜ ਕਿੰਨੀ ਇੱਕੀ ਤਰੀਕ ਹੋ ਗਈ ਜੁਲਾਈ ਦੀ, ਠੀਕ ਹੈ, ਕੁਝ ਮਹੀਨਿਆਂ ਤੋਂ ਬਾਅਦ ਚੋਣ ਜਾਬਤਾ ਲੱਗ ਸਕਦਾ, ਕੁਝ ਮਹੀਨਿਆਂ ਬਾਅਦ, ਠੀਕ ਹੈ, ਸਮਾਂ ਕਿੰਨਾ ਕੁ ਰਹਿ ਗਿਆ। ਹੁਣ ਜੋ ਚੀਜ਼ਾਂ ਸਾਢੇ ਚਾਰ ਸਾਲ 'ਚ ਨਹੀਂ ਕੀਤੀਆਂ ਆਰਤੀ ਜੀ, ਤੁਸੀਂ ਸਮਝਦੇ ਹੋ ਕਿ ਕੁਝ ਮਹੀਨਿਆਂ 'ਚ ਕੀਤੀਆਂ ਜਾ ਸਕਦੀਆਂ ਨੇ? ਹੁਣ ਉਹਦੇ 'ਚ ਜਿੰਨੇ ਵੀ ਸੰਸਦ ਮੈਂਬਰ ਨੇ ਰਾਜ ਸਭਾ ਦੇ, ਲੋਕ ਸਭਾ ਦੇ, ਹੁਣ ਉਹ ਉੱਥੇ Congress ਦੇ ਜਿਹੜੇ ਹੈਗੇ ਨੇ ਜਾਂ ਦੂਸਰੇ, ਹੁਣ ਉਹਨਾਂ ਨੂੰ ਦੂਸਰੇ ਆਪਣੇ ਨਵੀਆਂ ਗੱਡੀਆਂ ਜਿਹੜੀਆਂ ਨੇ ਇਨੋਵਾ ਉਹ ਲੈ ਕੇ ਦੇਣ ਦੀ ਤਿਆਰੀ 'ਚ ਹੈ ਹੁਣ ਸਰਕਾਰ।
ਜੀ
ਅੱਛਾ, ਉਸ ਤੋਂ ਬਾਅਦ ਜਿਹੜੀ ਕਿ ਸਮੇਂ ਨੇ ਵਿਧਾਇਕਾਂ ਦੇ ਲਈ ਗ੍ਰਾਂਟਾਂ ਦੇ ਮੂੰਹ ਖੋਲ੍ਹਤੇ ਵੀ ਤੁਸੀਂ ਆਪਣੇ ਆਪਣੇ ਖੇਤਰ 'ਚ ਇੰਨੀਆਂ ਗ੍ਰਾਂਟਾਂ ਤੁਹਾਨੂੰ ਜਾਰੀ ਕੀਤੀਆਂ ਜਾਣਗੀਆਂ।
Punjab ਨਿਰਮਾਣ ਪ੍ਰੋਗਰਾਮ ਦੇ ਤਹਿਤ ਬਹੁਤ ਸਾਰੀਆਂ ਚੀਜ਼ਾਂ ਜੀ, ਇੱਥੇ ਟਾਇਲਟਸ ਬਣਾ ਦਿਓ ਜੀ ਇਸ ਹਲਕੇ ਦੇ ਵਿੱਚ, ਇੱਥੇ ਇਹ ਚੀਜ਼ਾਂ ਦੀ ਤਿਆਰੀ ਕਰ ਦਿਓ ਜੀ, ਇੱਥੇ ਇਹ ਉਸਾਰੀਆਂ ਕਰ ਦਿਓ ਜੀ।
ਹੂੰ
ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਨੇ ਸਾਡੇ ਤੁਹਾਡੇ ਸਾਡੇ ਤੁਹਾਡੇ ਹੀ ਪੈਸੇ ਨੇ।
ਜੀ ਜੀ ਬਿਲਕੁਲ।
ਹੁਣ ਮੁੱਖ ਮੰਤਰੀ ਸਾਹਿਬ ਦੇ ਆਪਣੇ ਪੱਲਿਓਂ ਤੇ ਹੈ ਨਹੀਂ, ਆਪਣੇ ਉਹਨਾਂ ਨੇ ਪਰਸਨਲ ਖਜ਼ਾਨੇ ਚੋਂ ਤਾਂ ਕੱਢਣੇ ਨਹੀਂ।
ਜੀ।
ਠੀਕ ਹੈ ਜੀ, ਉਹ ਸਾਡੇ ਤੁਹਾਡੇ ਪੈਸੇ ਨੇ ਨਾ, ਉਹਨਾਂ ਪੈਸਿਆਂ ਨੂੰ ਹੁਣ ਵਰਤਣਗੇ, ਕਿੱਥੇ ਸਹੀ ਤਰੀਕੇ ਨਾਲ ਇਸਤੇਮਾਲ ਹੋਣਗੇ, ਕਿੱਥੇ ਦੁਰਵਰਤੋਂ ਵੀ ਹੋਊਗੀ।
ਜੀ ਜੀ
ਇਹ ਸਭ ਚੀਜ਼ਾਂ ਜਿਹੜੀਆਂ ਨੇ, ਜਿਹੜਾ ਕੰਮ ਸਾਢੇ ਚਾਰ ਸਾਲ 'ਚ ਨਹੀਂ ਹੋਇਆ, ਛੇ ਮਹੀਨੇ 'ਚ ਕੀ ਹੋਊਗਾ? ਇਹਦਾ ਮਤਲਬ ਇਹ ਹੈ ਕਿ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾ ਕੇ ਲੋਕਾਂ ਨੂੰ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ Punjab ਸਰਕਾਰ ਜਿਹੜੀ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ, ਜਦਕਿ ਇਦਾਂ ਨਹੀਂ ਹੈ। ਸਾਢੇ ਚਾਰ ਸਾਲ ਬਾਅਦ ਤੁਸੀਂ ਆਪਣੇ ਜਿਹੜੇ ਜਿਸ ਤਰੀਕੇ ਦੇ ਨਾਲ ਮੋਨਾਰਕੀ ਸਿਸਟਮ ਬਣਾਇਆ ਸੀ, ਰਾਜੇ ਮਹਾਰਾਜੇ ਹੁੰਦੇ ਸੀ, ਉਸੇ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਹੋ। ਪਰ ਇਹ ਸੋਚਣਾ ਚਾਹੀਦਾ ਹੁਣ ਕੋਈ ਰਾਜੇ ਮਹਾਰਾਜੇ ਵਾਲਾ ਸਮਾਂ ਨਹੀਂ ਹੈ, ਇਹ ਜਮਹੂਰੀਅਤ ਹੈ, ਲੋਕਾਂ ਦੀ ਸਰਕਾਰ ਹੈ, ਲੋਕਾਂ ਨੇ ਤੁਹਾਨੂੰ ਚੁਣਿਆ, ਤੁਸੀਂ ਲੋਕਾਂ ਦੇ ਸਿਰ ਦੇ ਉੱਤੇ ਬੌਸ ਨਹੀਂ ਹੈ।
ਜੀ
ਅੱਜ ਚਾਹੇ ਕੋਈ ਵੀ ਹੈ, ਚਾਹੇ ਕਿਸੇ ਪਾਰਟੀ ਦਾ ਪ੍ਰਧਾਨ ਹੈ, ਚਾਹੇ ਕਿਸੇ ਪਾਰਟੀ ਦੇ ਵਿੱਚ ਉਸ ਸੂਬੇ ਦਾ ਮੁੱਖ ਮੰਤਰੀ ਹੈ, ਉਹ ਲੋਕਾਂ ਦੇ ਸਿਰ ਤੇ ਬੌਸ ਨਹੀਂ ਹੈ, ਲੋਕਾਂ ਦਾ ਰਾਜਾ ਨਹੀਂ ਹੈ, ਉਹ ਉਹ ਲੋਕਾਂ ਦਾ ਇੱਕ ਤਰੀਕੇ ਦਾ ਮੁਲਾਜ਼ਮ ਹੈ, ਲੋਕਾਂ ਦਾ ਨੁਮਾਇੰਦਾ।
ਜੀ ਬਿਲਕੁਲ।
ਲੋਕਾਂ ਨੇ ਆਪਣੇ ਕੰਮ ਕਰਨ ਵਾਸਤੇ ਭੇਜਿਆ, ਭਾਈ ਜਾ ਵੀ ਸੱਜਣਾ। ਅੱਜ ਜਿੱਦਾਂ ਆਪਾਂ ਅਸੀਂ ਕਿਸੇ ਨੂੰ ਕਹਿ ਦਿੰਦੇ ਆ, ਲੈ ਬਈ, ਚਾਹੇ ਆਪਾਂ ਕੋਈ ਰਾਮੂ ਸ਼ਾਮੂ ਹੀ ਰੱਖਿਆ ਜਾਂ ਆਪਾਂ ਕੋਈ ਪੜ੍ਹਿਆ ਲਿਖਿਆ ਬੰਦਾ ਰੱਖਿਆ, ਲੈ ਬਈ ਤੈਨੂੰ ਤਨਖਾਹ ਦਿੰਦੇ ਆ, ਤੂੰ ਸਾਡਾ ਕੰਮ ਕਰਕੇ ਆ।
ਜੀ।
ਅਸੀਂ ਇਸੇ ਤਰੀਕੇ ਦੇ ਨਾਲ ਆਪਣੇ ਵਿੱਚੋਂ ਚੁਣੇ ਕੁਝ ਬੰਦੇ ਭੇਜਤੇ ਨੇ, ਭਾਈ ਤੁਸੀਂ ਤਨਖਾਹਾਂ ਦੀ ਟੈਨਸ਼ਨ ਨਾ ਲਿਓ, ਤੁਹਾਨੂੰ ਤਨਖਾਹਾਂ ਵੀ ਵੱਧ ਮਿਲਣਗੀਆਂ, ਤੁਹਾਨੂੰ ਪੈਨਸ਼ਨ ਉਹ ਗੱਲ ਵੱਖਰੀ ਹੈ ਕਿ ਇਹ ਸਭ ਚੀਜ਼ਾਂ ਨਹੀਂ ਲਾਗੂ ਨਹੀਂ ਹੁੰਦੀਆਂ। ਬਾਕੀ ਹਰ ਖੇਤਰ ਦੇ ਵਿੱਚ ਦੋ ਹਜ਼ਾਰ ਚਾਰ ਤੋਂ ਬਾਅਦ ਪੈਨਸ਼ਨ ਖਤਮ ਕਰਤੀਆਂ ਡਿਫੈਂਸ ਨੂੰ ਛੱਡ ਕੇ, ਪਰ ਇਹਨਾਂ ਵਿਧਾਇਕਾਂ ਨੂੰ, ਇਹਨਾਂ ਸਿਆਸਤਦਾਨਾਂ ਨੂੰ ਜੇ ਕੋਈ ਐਮਪੀ ਐਮਐਲਏ ਰਹਿ ਜਾਂਦਾ ਤੇ ਉਹਨਾਂ ਨੂੰ ਪੈਨਸ਼ਨਾਂ ਵੀ ਮਿਲਦੀਆਂ, ਜਿੰਨੀ ਵਾਰ ਰਹਿੰਦਾ ਉਨੀ ਵਾਰੀ ਪੈਨਸ਼ਨਾਂ ਮਿਲਦੀਆਂ ਨੇ, ਤਨਖਾਹਾਂ ਮੋਟੀਆਂ ਮਿਲਦੀਆਂ ਨੇ।
ਜੀ
ਠੀਕ ਹੈ ਜੀ, ਉਸ ਤੋਂ ਬਾਅਦ ਸਾਡੇ ਪੈਸੇ ਦੀ ਦੁਰਵਰਤੋਂ ਕਰਦੇ ਨੇ, ਕੋਈ ਜਾਣਨ ਵਾਲਾ ਨਹੀਂ, ਕੋਈ ਜਾਂਚ ਨਹੀਂ ਹੈ ਕਿਸੇ ਤਰੀਕੇ ਦੀ। ਦੂਸਰੀ ਸਰਕਾਰ ਆ ਜਾਂਦੀ, ਦੂਸਰੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ, ਫਿਰ ਉਹ ਮਿਲ ਜਾਂਦੇ ਨੇ, ਕੋਈ ਗੱਲ ਨਹੀਂ ਜੀ, ਤੁਸੀਂ ਮਿੱਟੀ ਪਾਓ ਉਹ ਕੰਮ 'ਚ, ਤੁਸੀਂ ਅਸੀਂ ਜਿਹੜੇ ਕੰਮ ਕਰਾਂਗੇ ਤਾਂ ਸਾਡੇ ਕੰਮਾਂ ਤੇ ਮਿੱਟੀ ਪਾ ਦਿਓ, ਕੋਈ ਨਹੀਂ, ਰਲ ਮਿਲ ਕੇ ਖਾ ਲਓ।
ਜੀ
ਦੱਸੋ ਇਨਸਾਫ ਹੈ ਕਿੱਥੇ?
ਬਿਲਕੁਲ।
ਦੱਸੋ ਇਹ ਸਭ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਵਾਪਰ ਰਹੀਆਂ ਨੇ, ਇਹ ਲੋਕ ਹਿੱਤ 'ਚ ਨੇ? ਲੋਕਾਂ ਨੂੰ ਬਾਰ-ਬਾਰ ਬੇਵਕੂਫ ਬਣਾਇਆ ਜਾਂਦਾ ਹੈ, ਲੋਕਾਂ ਦੇ ਪੈਸੇ ਦੀ ਦੁਰਵਰਤੋਂ ਕੀਤੀ ਜਾਂਦੀ ਹੈ।
ਜੀ
ਇਹ ਸਭ ਜਿਹੜੀਆਂ ਚੀਜ਼ਾਂ ਨੇ ਨਾ, ਇਹ ਜਮਹੂਰੀਅਤ ਦੇ ਵਿੱਚ ਸਭ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਅਕਸਰ ਇਹ ਗੱਲਾਂ ਕਹਿੰਦਾ ਕਿ ਰਾਜਨੀਤੀ ਇਹਦੇ ਸਿਆਸਤ ਦੇ ਵਿੱਚ, ਪੋਲੀਟੀਕਲ ਢਾਂਚੇ ਦੇ ਵਿੱਚ ਰਿਫਾਰਮਸ ਦੀ ਜ਼ਰੂਰਤ ਹੈ, ਔਰ ਜੋ ਪੋਲੀਟੀਕਲ ਸਿਆਸੀ ਪਾਰਟੀਆਂ ਚਾਹੁੰਦੀਆਂ ਨਹੀਂ।
ਜੀ ਬਿਲਕੁਲ।
ਅੱਜ ਰਾਈਟ ਟੂ ਰਿਕਾਲ ਦਾ ਜਿਹੜਾ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ ਲਾਗੂ, ਰਾਈਟ ਟੂ ਰਿਜੈਕਟ ਦੀ ਹੋਣੀ ਚਾਹੀਦੀ ਹੈ।
ਜੀ
ਨੋਟਾ ਦੀ ਗੱਲ ਕਰਦੇ ਆ, ਨੋਟਾ ਦਾ ਬਟਨ ਸਿਰਫ ਡੰਮੀ ਬਟਨ ਬਣਾਤਾ ਹੋਇਆ, ਉਹਦੀ ਕਿਤੇ ਨਾ ਕਿਤੇ ਇੰਪਲੀਮੈਂਟੇਸ਼ਨ ਪ੍ਰੋਪਰ ਨਹੀਂ ਹੈ।
ਜੀ ਬਿਲਕੁਲ।
ਅੱਜ ਨੋਟਾ ਦਾ ਬਟਨ ਦਬਦੇ ਅਗਲੇ ਕਹਿੰਦਾ ਜੀ ਠੀਕ ਹੈ ਜੀ, ਇਲੈਕਸ਼ਨ ਕਮਿਸ਼ਨ ਕਹਿੰਦਾ ਤੂੰ ਭਾਵੇਂ ਨੱਬੇ ਪਰਸੈਂਟ ਨੋਟਾ ਦਾ ਬਟਨ ਦੱਬੀ ਜਾਓ, ਪਰ ਜੇ ਦਸ ਪਰਸੈਂਟ ਲੋਕਾਂ ਨੂੰ ਕੈਂਡੀਡੇਟਾਂ ਨੂੰ ਵੋਟਾਂ ਪੈ ਗਈਆਂ, ਦਸ ਪਰਸੈਂਟ ਦੇ ਵਿੱਚੋਂ ਵੀ ਜਿਹਨੂੰ ਸਭ ਤੋਂ ਜ਼ਿਆਦਾ ਪੈ ਗਈ ਉਹ ਵਿਨਿੰਗ ਹੈ। ਉਹ ਨੋਟਾ ਦਾ ਬਟਨ ਤੇ ਡੰਮੀ ਰਹਿ ਗਿਆ ਨਾ ਜੀ।
ਜੀ ਬਿਲਕੁਲ।
ਹੁਣ ਦੂਜੇ ਪਾਸੇ ਰਾਈਟ ਟੂ ਰਿਜੈਕਟ ਹੈ। ਅਗਰ ਮੰਨ ਲਓ ਅੱਜ ਕੋਈ ਬੰਦਾ ਨਲਾਇਕ ਬੰਦਾ ਅਸੀਂ ਚੁਣ ਲੈਂਦੇ ਆ, ਠੀਕ ਹੈ, ਵੈਸੇ ਤਾਂ ਅਸੀਂ ਹਮੇਸ਼ਾ ਹੀ ਇਦਾਂ ਹੀ ਹੁੰਦਾ ਹੀ ਹੈ, ਕੋਈ ਨਲਾਇਕ ਬੰਦਾ ਚੁਣ ਲੈਂਦੇ ਆ, ਉਹ ਪੰਜ ਸਾਲ ਐਮਐਲਏ ਐਮਪੀ ਬਣ ਬਣ ਜਾਂਦਾ ਹੈ, ਉਹ ਕੰਮ ਨਹੀਂ ਕਰਦਾ, ਸਾਨੂੰ ਉਹ ਪੰਜ ਸਾਲ ਤੱਕ ਬਰਦਾਸ਼ਤ ਕਰਨਾ ਪੈਂਦਾ, ਕਹਿੰਦਾ ਹੀ ਨਹੀਂ ਕਹਿੰਦਾ।
ਜੀ ਜੀ ਜੀ
ਉਹਦੇ ਵਿੱਚ ਸਾਡੇ ਕੋਲ ਇਹ ਨਹੀਂ ਹੈ ਕਿ ਅਸੀਂ ਜਾਂ ਪਬਲਿਕ ਇਕੱਠੀ ਹੋ ਕੇ ਉਹਨੂੰ ਵਾਪਸ ਬੁਲਾ ਲੇ, ਵਾਪਸ ਨਹੀਂ ਬੁਲਾ ਸਕਦੀ ਉਹਨੂੰ। ਉਹ right to reject the, right to recall the provision ਹੋਣਾ ਚਾਹੀਦਾ ਕਿ ਸਾਨੂੰ ਬੰਦਾ ਪਸੰਦ ਨਹੀਂ ਹੈ ਤੇ ਇਹ ਪੰਜ ਸਾਲ ਤੋਂ ਪਹਿਲਾਂ ਹੀ ਬੁਲਾ ਕੇ ਇਹਦੇ ਜਗ੍ਹਾ ਤੇ ਕੋਈ ਜ਼ਿਮਨੀ ਚੋਣ ਕਰਵਾ ਕੇ ਤੇ ਦੁਬਾਰਾ ਚੁਣਿਆ ਜਾ ਸਕੇ। ਸੋ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਰਿਫਾਰਮਸ ਦੀ ਪੋਲੀਟੀਕਲ ਢਾਂਚੇ 'ਚ, ਸਿਆਸੀ ਢਾਂਚੇ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਦੀ ਜ਼ਰੂਰਤ ਹੈ।
ਜੀ
ਇਹ ਸਭ ਚੀਜ਼ਾਂ ਜਿਹੜੀਆਂ ਨੇ ਸਾਡੇ ਲਈ, ਸਾਡੇ ਜਮਹੂਰੀਅਤ ਲਈ ਜਮਹੂਰੀਅਤ ਦੇ ਲਈ ਢਾਹ ਲਾਉਂਦੀਆਂ ਨੇ, ਬੜੀਆਂ ਮੰਦਭਾਗੀਆਂ ਨੇ।
ਜਿਸ ਤਰੀਕੇ ਨਾਲ ਅੱਜ ਸਿੱਧੂ ਨੂੰ ਪ੍ਰਧਾਨ ਤਾਂ ਬਣਾ ਦਿੱਤਾ ਗਿਆ, ਲੇਕਿਨ ਹੁਣ ਲਗਾਤਾਰ ਕੈਪਟਨ ਸਰਕਾਰ ਦੀ ਮੁਖਾਲਫਤ ਵੀ ਹੁੰਦੀ ਰਹੀ ਹੈ, ਤੇ ਜਿਸ ਦੇ ਮਕਸਦ ਦੇ ਨਾਲ ਹਾਈ ਕਮਾਨ ਨੇ ਇੰਨਾ ਵੱਡਾ ਤਾਮਝਾਮ ਕੀਤਾ ਆ, ਸਿੱਧੂ ਨੂੰ ਪ੍ਰਧਾਨ ਬਣਾਇਆ, ਤਾਂ ਕੀ ਲੱਗਦਾ ਹੈ ਕਿ ਸਿੱਧੂ ਨੂੰ ਕਿਹੋ ਜਿਹੀਆਂ ਅੜਚਨਾਂ ਆਉਣਗੀਆਂ ਅੱਗੋਂ ਵੋਟਾਂ ਲੈਣ ਦੇ ਲਈ?
ਦੇਖੋ, ਜਿਹੜੀ ਹਾਈ ਕਮਾਨ ਆ ਉਹਨੂੰ ਪਤਾ ਹੈ ਜਿਸ ਤਰੀਕੇ ਦੇ ਨਾਲ ਤਿੰਨ ਮੈਂਬਰੀ ਕਮੇਟੀ ਬਣਾਈ ਗਈ, ਤਿੰਨ ਮੈਂਬਰੀ ਕਮੇਟੀ ਦੇ ਵਿੱਚ ਬਹੁਤ ਸਾਰੇ ਵਿਧਾਇਕਾਂ ਨੇ, ਮੰਤਰੀਆਂ ਨੇ ਜਾ ਕੇ ਲੂਤੀਆਂ ਵੀ ਲਾਈਆਂ ਨੇ, ਠੀਕ ਹੈ ਜੀ, ਵੀ ਫਲਾਣੇ ਬੰਦੇ ਨੇ ਕੰਮ ਨਹੀਂ ਕੀਤਾ, ਫਲਾਣਾ ਬੰਦਾ ਸਾਨੂੰ ਮਿਲਦਾ ਨਹੀਂ, ਫਲਾਣੇ ਬੰਦੇ ਨੇ ਇਹ ਚੀਜ਼ਾਂ ਨਹੀਂ ਕੀਤੀਆਂ।
ਜੀ ਜੀ
ਸਭ ਨੂੰ ਪਤਾ ਹੈ ਵੀ ਮੁੱਖ ਮੰਤਰੀ CAPTAIN AMRINDER SINGH ਦੇ ਖਿਲਾਫ ਹੀ ਬਹੁਤ ਸਾਰੀਆਂ ਲੂਤੀਆਂ ਲੱਗੀਆਂ ਨੇ ਜ਼ਿਆਦਾ ਕਰਕੇ।
ਜੀ ਜੀ ਬਿਲਕੁਲ।
ਔਰ ਉਸ ਤੋਂ ਬਾਅਦ ਹਾਈਕਮਾਨ ਨੂੰ ਪਤਾ ਹੈ ਸਾਰਾ, ਹਾਈਕਮਾਨ ਬੱਚੀ ਤੇ ਹੈ ਨਹੀਂ ਸੀ, ਹੈ ਨਾ, ਹਾਈਕਮਾਨ ਨੂੰ ਸਾਰਾ ਪਤਾ ਸੀਗਾ ਕਿ ਇਹ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਚੰਗੇ ਪਾਪੂਲਰ ਨੇ, ਠੀਕ ਹੈ, ਔਰ ਚੰਗੀ ਮਕਬੂਲੀਅਤ ਹੈ ਪੰਜਾਬ ਦੇ ਲੋਕਾਂ ਦੇ ਵਿੱਚ, ਵੈਸੇ ਤੇ ਪੂਰੇ ਕੌਮੀ ਪੱਧਰ ਤੇ।
ਜੀ
ਉਹ ਚਾਹੁੰਦੇ ਸੀਗੇ ਕਿ ਜੋ ਮੁੱਦੇ ਉਹਨੇ ਚੁੱਕੇ ਨੇ, ਨਵਜੋਤ ਸਿੰਘ ਸਿੱਧੂ ਨੇ ਮੁੱਦੇ ਵਧੀਆ ਚੁੱਕੇ ਨੇ, ਮੁੱਦੇ ਕੋਈ ਮਾੜੇ ਨਹੀਂ ਚੁੱਕੇ, ਸੁਧਾਰ ਦੇ ਵਾਸਤੇ ਔਰ ਲੋਕਾਂ ਦੇ ਲਈ ਕਾਫੀ ਚੰਗੇ ਮੁੱਦੇ ਚੱਕੇ ਸੀ। ਔਰ ਮੈਂ ਸਮਝਦਾ ਕਿ ਦੋ ਹਜ਼ਾਰ ਦੋ ਦੇ ਵਿੱਚ ਵੀ ਆਪਾਂ ਥੋੜੀ ਪੁਰਾਣੀ ਚੀਜ਼ ਯਾਦ ਕਰੀਏ ਤਾਂ ਦੋ ਹਜ਼ਾਰ ਦੋ ਦੇ ਵਿੱਚ ਵੀ ਜਦੋਂ CAPTAIN AMRINDER SINGH ਮੁੱਖ ਮੰਤਰੀ ਬਣੇ ਸੀ ਨਾ ਜੀ, ਉਸ ਵੇਲੇ ਵੀ ਬਹੁਤ ਜ਼ਿਆਦਾ ਕੋਈ ਮੈਂ ਸਮਝਦਾ ਕਿ ਕੋਈ ਪੰਜਾਬ ਦੇ ਵਿੱਚ ਚੰਗਾ ਕੰਮ ਨਹੀਂ ਸੀ ਹੋਇਆ, ਠੀਕ ਹੈ।
ਜੀ ਬਿਲਕੁਲ
ਦੇਖੋ, ਗੱਲ ਹੈ ਟਿੱਪਣੀ ਕਰਨੀ ਆਮ ਆਵਾਮ ਦਾ ਫਰਜ਼ ਹੈ, ਸਾਡਾ ਫਰਜ਼ ਹੈ, ਕਿਉਂਕਿ ਅਸੀਂ ਚੁਣੇ ਹੋਏ ਨੇ ਲੋਕ, ਠੀਕ ਹੈ।
ਬਿਲਕੁਲ।
ਔਰ ਜਿਸ ਤਰੀਕੇ ਦੇ ਨਾਲ ਹੁਣ ਹਾਈ ਕਮਾਨ ਨੇ ਇਸ ਵੇਲੇ ਵੀ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾਇਆ ਕਿ ਕਿਤੇ ਸਾਡੀ, ਕਿਉਂਕਿ ਹਾਈ ਕਮਾਨ ਦਾ ਵੀ ਦੇਖਿਆ ਨਾ, ਹਾਈ ਕਮਾਨ ਵੀ ਕੀ ਚਾਹੁੰਦੀ, ਹਾਈ ਕਮਾਨ ਵੀ ਰਾਜ ਹੀ ਚਾਹੁੰਦੀ ਹੈ ਪੰਜਾਬ ਦੇ ਵਿੱਚ, ਸਾਡਾ ਰਾਜ ਆ ਜੇ ਪੰਜਾਬ ਦੇ ਵਿੱਚ ਦੁਬਾਰਾ, ਸਾਡਾ ਮੁੱਖ ਮੰਤਰੀ ਬਣ ਜੇ।
ਹੂੰ ਜੀ ਬਿਲਕੁਲ।
ਲੋਕ ਇੰਨੀ ਹਮਦਰਦੀ ਲੋਕਾਂ ਨੇ, ਕੇਂਦਰ ਬਿੰਦੂ ਆਵਾਮ ਨਹੀਂ ਹੈ ਕਿਸੇ ਵੀ ਸਿਆਸੀ ਪਾਰਟੀ ਦੇ ਲਈ, ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ।
ਜੀ ਜੀ ਜੀ
ਅੱਜ ਜੇ ਅਸੀਂ ਕੇਂਦਰ ਦੇ ਵਿੱਚ ਸਰਕਾਰ ਦੀ ਗੱਲ ਕਰੀਏ ਨਾ, ਉਹ ਦੇਖੋ ਇਹ ਪਪਿਟਸ ਨੇ, ਸਰਕਾਰ ਪਿੱਛੇ ਕਾਰਪੋਰੇਟ ਘਰਾਣੇ ਚਲਾ ਰਹੀ ਹੈ ਕੇਂਦਰ ਸਰਕਾਰ ਦੇ ਵਿੱਚ, ਸਭ ਨੂੰ ਪਤਾ ਹੈ ਕਾਨੂੰਨ ਉਹਨਾਂ ਦੇ ਮੁਤਾਬਕ ਬਣਾਏ ਜਾਂਦੇ ਨੇ।
ਜੀ। ਜੀ।
ਹੁਣ PUNJAB ਦੇ ਵਿੱਚ ਵੀ ਜੇ ਗੱਲ ਕਰੀਏ ਨਾ, PUNJAB ਦੇ ਵਿੱਚ ਵੀ ਕੋਈ ਮਾਹੌਲ ਸਭ ਨੂੰ ਪਤਾ ਹੈ ਕਿ ਕੀ ਮਾਹੌਲ ਹੈ। ਅਗਰ ਕਿਸਾਨਾਂ ਦੀ ਗੱਲ ਕੀਤੀ ਜਾਂਦੀ ਹੈ, ਮਜ਼ਦੂਰਾਂ ਦੀ ਗੱਲ ਕੀਤੀ ਜਾਂਦੀ ਹੈ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ, ਸਿਰਫ ਹਮਦਰਦੀ ਦਿਖਾਈ ਜਾਂਦੀ ਹੈ। ਅੱਜ ਕਮਿਸ਼ਨਾਂ ਬਣੀਆਂ ਨੇ ਅੱਜ ਕਮਿਸ਼ਨਾਂ ਬਣੀਆਂ ਨੇ, ਚਾਹੇ ਦਲਤਾਂ ਵਾਸਤੇ ਚਾਹੇ ਹੋਰ ਵਰਗ ਵਾਸਤੇ, ਉਹ ਕਿੰਨੀ ਕੁ ਲੋਕਾਂ ਨੂੰ ਸਹੂਲਤ ਮਿਲ ਰਹੀ ਹੈ ਜਾਂ ਕਿੰਨਾ ਕੁ ਉਹਨਾਂ ਨਾਲ ਨਿਆਂ ਹੋ ਰਿਹਾ ਹੈ, ਇਹ ਸਭ ਨੂੰ ਪਤਾ ਹੈ।
ਜੀ
ਹੁਣ ਚੀਜ਼ ਇਹ ਹੈ ਆਰਤੀ ਜੀ, ਜਿਸ ਤਰੀਕੇ ਦੇ ਨਾਲ ਹੁਣ NavjotSinghSidhu ਜਿਹੜੇ ਨੇ ਉਹ ਇਸ ਵੇਲੇ ਕਾਫੀ ਮਕਬੂਲੀਅਤ ਹੈ ਉਹਨਾਂ ਦੀ, CAPTAIN AMRINDER SINGH ਤੋਂ ਜ਼ਿਆਦਾ ਮਕਬੂਲੀਅਤ ਜਿਹੜੀ ਹੈ ਉਹ ਨਵਜੋਤ ਸਿੰਘ ਸਿੱਧੂ ਦੀ ਹੈ, ਸਭ ਨੂੰ ਪਤਾ। ਹੁਣ ਜਿਸ ਤਰੀਕੇ ਮਕਸਦ ਦੇ ਨਾਲ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾਇਆ ਗਿਆ ਕਿ ਕਿਤੇ ਨਾ ਕਿਤੇ ਜੋ ਸਾਢੇ ਚਾਰ ਸਾਲਾਂ ਦੇ ਵਿੱਚ ਕੰਮ ਨਹੀਂ ਹੋਏ, ਇੱਕ ਕਿਤੇ ਨਾ ਕਿਤੇ ਪਪੂਲੈਰਿਟੀ ਦਾ ਗ੍ਰਾਫ ਜਿਹੜਾ ਹੈਗਾ ਉਹ ਸਰਕਾਰ ਦਾ ਥੱਲੇ ਡਿੱਗਿਆ ਉਹਦੇ ਉੱਤੇ ਜਿਹੜੇ ਹੈ ਉਹ ਸਮਝ ਲਓ ਕਿ ਉਹਨਾਂ ਨੂੰ ਢੱਕਿਆ ਜਾ ਸਕੇ ਨਵਜੋਤ ਸਿੰਘ ਸਿੱਧੂ ਦੇ ਨਾਲ, ਕਿਉਂਕਿ ਨਵ ਨਵਜੋਤ ਸਿੰਘ ਸਿੱਧੂ ਕਾਫੀ ਐਕਟਿਵ ਹੈਗੇ ਨੇ, ਕਾਫੀ ਬੜਬੋਲੇ ਨੇ, ਸੁਪਰ ਫਾਸਟ ਤਰੀਕੇ ਦੇ ਨਾਲ ਵਿਚਰਨ ਵਾਲੇ ਨੇ।
ਜੀ,
ਹੁਣ ਸਰਕਾਰ ਇਹ ਹਾਈ ਕਮਾਨ ਇਹ ਚਾਹੁੰਦੀ ਹੈ ਕਿ ਲੋਕਾਂ ਦੇ ਵਿੱਚ ਜਾ ਕੇ ਚੰਗੀ ਤਰੀਕੇ ਨਾਲ ਵਿਚਰਨਾ। ਦੇਖ ਲਓ ਕਿ ਕਿੰਨੇ ਦਿਨ ਆ ਪ੍ਰਧਾਨ ਬਣੇ ਨੂੰ ਕਿੰਨੇ ਦਿਨ ਹੋ ਗਏ ਤੇ ਦੌੜੇ ਫਿਰਦੇ ਨੇ ਨਵਜੋਤ ਸਿੰਘ ਸਿੱਧੂ। ਦੇਖੋ ਗੱਲ ਇਹ ਹੈ ਕਿ ਚੰਗੇ ਕੰਮ ਨੂੰ ਸਰਾਹਿਆ ਜਾ ਸਕਦਾ ਹੈ, ਚਾਹੀਦਾ ਵੀ ਹੈ, ਠੀਕ ਹੈ। ਜੇ ਮਾੜੇ ਕੰਮਾਂ ਨੂੰ ਅਸੀਂ ਟਿੱਪਣੀ ਕਰਦੇ ਤੇ ਚੰਗੇ ਕੰਮਾਂ ਤੇ ਵੀ ਟਿੱਪਣੀ ਕਰਨੀ ਚਾਹੀਦੀ ਕਿ ਕੰਮ ਚੰਗੇ ਹੋਏ ਨੇ। ਤੇ ਮੈਂ ਸਮਝਦਾ ਕਿ ਲੋਕਾਂ ਨੇ ਜਦੋਂ ਵਿਧਾਇਕਾਂ ਨੇ ਜਾਂ ਪ੍ਰਧਾਨ ਨੇ ਲੋਕਾਂ 'ਚ ਵਿਚਰਨਾ ਤੇ ਲੋਕਾਂ ਨੇ ਇਹ ਸਵਾਲ ਤੇ ਜ਼ਰੂਰ ਪੁੱਛਣੇ ਕਿ ਭਾਈ ਅਸੀਂ ਹੁਣ ਦੁਬਾਰਾ ਕਿਸ ਮੂੰਹ ਨਾਲ ਤੁਸੀਂ ਵੋਟ ਲੈਣ ਆਏ ਹੋ, ਅਸੀਂ ਤੁਹਾਨੂੰ ਕਿਉਂ ਵੋਟ ਦਈਏ, ਕੀ ਤੁਹਾਡੇ ਕੋਲ ਤੁਸੀਂ ਸਾਢੇ ਚਾਰ ਸਾਲਾਂ ਦੇ ਵਿੱਚ ਕੀਤਾ, ਮਜ਼ਦੂਰਾਂ ਕਿਸਾਨਾਂ ਦਾ ਦੱਬੇ ਕੁਚਲਿਆਂ ਦਾ ਕੀ ਕੀਤਾ, ਉਹ ਚੀਜ਼ ਜਿਹੜੀ ਹੈ ਉਹ ਨਜ਼ਰ ਆਉਣੀ ਹੈ ਔਰ ਇਹ ਫੇਸ ਕਰਨੀ ਪੈਣੀ ਹੈ।
ਜੀ
ਜਾਂ ਤੇ ਸਾਰੇ ਦਾ ਸਾਰਾ ਜਿਹੜਾ ਦੋਸ਼ ਹੈ ਉਹ CAPTAIN AMRINDER SINGH ਦੇ ਮੱਥੇ ਮੜ੍ਹ ਦਿੱਤਾ ਜਾਵੇ, CAPTAIN AMRINDER SINGH ਨੂੰ ਸਾਈਡ ਤੇ ਕਰਤਾ ਜਾਵੇ ਵੀ ਬਾਓ ਜੀ ਹੁਣ ਤੁਸੀਂ ਬੈਠੋ। ਜਿਸ ਤਰੀਕੇ ਦੇ ਨਾਲ ਤੁਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕਹਿ ਰਹੇ ਸੀ ਕਿ ਮੇਰਾ ਆਖਰੀ ਟੈਨਿਓਰ ਹੈ ਔਰ ਹੁਣ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਫਿਰ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਰ ਜਦੋਂ ਜਿੱਤ ਗਏ ਆ, ਥੋੜ੍ਹੀ ਦੇਰ ਕੁਝ ਸਾਲ ਪਹਿਲਾਂ ਹੀ ਇਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ ਮੈਂ ਹੁਣ ਦੋ ਹਜ਼ਾਰ ਬਾਈ ਦਾ ਚੋਣ ਦੁਬਾਰਾ ਜਿੱਤਾਂਗਾ, ਠੀਕ ਹੈ।
ਜੀ,
ਮੈਨੂੰ ਲੱਗਦਾ ਕਿ CAPTAIN AMRINDER SINGH ਹੋਰਾਂ ਨੂੰ ਹੁਣ ਸੰਨਿਆਸ ਲੈ ਲੈਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਉਹ ਗੱਲਾਂ ਕਰਦੇ ਸੀਗੇ ਔਰ ਦੁਬਾਰਾ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਦੁਬਾਰਾ ਚੋਣ ਲੜਨੀ ਹੈ। ਔਰ ਜੇ ਹਾਈ ਕਮਾਨ ਜਿਹੜੀ ਹੈ ਉਹ CAPTAIN AMRINDER SINGH ਨੂੰ ਸਾਈਡ ਤੇ ਕਰ ਦਿੰਦੀ ਹੈ ਔਰ ਦੋਸ਼ ਜਿਹੜੇ ਆ CAPTAIN AMRINDER SINGH ਦੇ ਮੱਥੇ ਮੜੇ ਹੋਏ ਨੇ ਵੀ ਕੁਝ ਨਹੀਂ ਕੀਤਾ, ਕੋਈ ਚੀਜ਼ਾਂ ਨਹੀਂ ਕੀਤੀਆਂ, ਸਾਢੇ ਚਾਰ ਸਾਲ ਜਿਹਦੇ ਵਿੱਚ ਬੀਬਾ ਜੀ ਕੁਝ ਹੋ ਨਹੀਂ ਸਕਦਾ, ਤੇ ਸ਼ਾਇਦ ਲੋਕਾਂ ਨੂੰ ਇਹ ਹੋਵੇ ਕਿ ਹੁਣ ਸ਼ਾਇਦ ਜਿਸ ਤਰੀਕੇ ਦੇ ਨਾਲ ਨਵਜੋਤ ਸਿੰਘ ਸਿੱਧੂ ਅੱਗੇ ਆ ਗਏ ਨੇ, ਨਵਜੋਤ ਸਿੰਘ ਸਿੱਧੂ ਦੇ ਕਰਕੇ ਉਹਦੇ ਮੂੰਹ ਕਰਕੇ ਮੂੰਹ ਨੂੰ ਕਰਕੇ ਆਪਾਂ ਵੋਟ ਦੇ ਦਈਏ।
ਕਿਉਂਕਿ ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਨਾ ਕਿ ਅਸੀਂ ਰੇਤ ਮਾਫੀਆ, ਅਸੀਂ ਕੇਬਲ ਮਾਫੀਆ, ਅਸੀਂ ਦੂਸਰਾ ਨਸ਼ਾ, ਇਹ ਸਭ ਖਤਮ ਕਰ ਦਾਂਗੇ, ਉਸ ਤੋਂ ਬਾਅਦ ਕਿੰਨਾ ਕੁ ਖਤਮ ਹੋਇਆ? ਉਹ ਸਭ ਚੀਜ਼ਾਂ ਉੱਥੇ ਦੀਆਂ ਉੱਥੇ ਹੀ ਨੇ। ਨਵਜੋਤ ਸਿੰਘ ਸਿੱਧੂ ਵੀ ਉਹਨਾਂ ਮੁੱਦਿਆਂ ਤੇ ਗੱਲ ਕਰ ਰਹੇ ਨੇ, ਠੀਕ ਹੈ। ਔਰ ਮੈਂ ਸਮਝਦਾ ਵੀ ਇਹੀ ਹੱਲ ਹੋ ਸਕਦਾ ਕਿ ਜੇ CAPTAIN AMRINDER SINGH ਨੂੰ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਜੇ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਜੇ ਚੋਣ ਲੜੀ ਗਈ ਨਾ, ਤੇ Congress ਕਦੀ ਵੀ ਨਹੀਂ ਜਿੱਤ ਸਕਦੀ। ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਹੀ ਅੱਗੇ ਆਉਣਾ ਪੈਣਾ ਜਾਂ ਕੋਈ ਇਹੋ ਜਿਹਾ ਬੰਦਾ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ Congress ਨੂੰ ਲੈ ਕੇ ਆਉਣਾ ਪੈਣਾ ਜਿਹਦੀ ਚੰਗੀ ਛਵੀ ਹੋਵੇ, ਲੋਕਾਂ ਦੇ ਨਾਲ ਜਿਹੜੇ ਵਾਅਦੇ ਪੂਰੇ ਕਰਨ, ਕਿਉਂਕਿ ਲੋਕਾਂ ਨੇ ਤੇ ਹੁਣ ਕਹਿਣਾ ਹੀ ਹੈ ਕਿ ਜਿਹੜੇ ਤੁਸੀਂ ਪਹਿਲਾਂ ਵਾਅਦੇ ਪੂਰੇ ਕੀਤੇ ਸੀ ਉਹ ਤੇ ਤੁਸੀਂ ਪੂਰੇ ਕੀਤੇ ਨਹੀਂ, ਜਿਹੜੇ ਤੁਸੀਂ ਵਾਅਦੇ ਕੀਤੇ ਸੀ ਉਹ ਤੇ ਪੂਰੇ ਕੀਤੇ ਨਹੀਂ, ਹੁਣ ਤੁਸੀਂ ਕਿਸ ਮੂੰਹ ਨਾਲ ਮੋਟਾ ਵੋਟਾਂ ਮੰਗਣ ਲੈ ਆ ਗਏ ਹੋ? ਸਭ ਇਹ ਸਭ ਚੀਜ਼ਾਂ ਜਿਹੜੀਆਂ ਨੇ ਬੜੇ ਧਿਆਨ ਦੇਣ ਯੋਗ ਨੇ।
ਬਿਲਕੁਲ ਵਿੰਦਰ ਜੀ, ਹੁਣ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਆਰਤੀ ਜੀ।
For latest news updates, like and follow our Facebook page S M Z News and don't forget to subscribe our YouTube channel S M Z News and press the bell icon.